ਨੰਗਲ ਵਿਖੇ ਹੋਏ ਵਿਸ਼ਵ Hindu ਪਰਿਸ਼ਦ ਨੰਗਲ ਅਧਿਅਕਸ਼ ਦੀ ਹਿਸਾਬ ਦੀ ਹੱਤਿਆ ਨੂੰ ਲੈ ਕੇ ਸਿੱਖ ਸਮਾਜ Ludhiana ਦੇ ਸਮੂਹ ਮੈਂਬਰਾਂ ਦੇ ਵੱਲੋਂ ਇੱਕ ਰੋਸ ਧਰਨਾ ਦਿੱਤਾ ਗਿਆ ਹੈ। ਰੋਸ ਧਰਨਾ Ludhiana ਦੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਇਨਸਾਫ ਦੀ ਮੰਗ ਦੇ ਲਈ ਪੁੱਜਾ। ਦੱਸ ਦਈਏ ਕਿ ਉੱਥੇ ਹੀ ਉਹਨਾਂ Ludhiana ਡਿਪਟੀ ਕਮਿਸ਼ਨਰ ਤੋਂ ਮੰਗ ਕੀਤੀ ਹੈ ਕਿ ਵਿਸਾਖੀ ਵਾਲੇ ਦਿਨ ਸਾਡੇ ਨੰਗਲ ਤੋਂ ਅਧਿਅਕਸ਼ ਵਿਕਾਸ ਜੀ ਨੂੰ ਦੁਕਾਨ ਦੇ ਵਿੱਚ ਵੜ ਕੇ ਗੋਲੀਆਂ ਮਾਰਨ ਵਾਲੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ਵ Hindu ਪਰਿਸ਼ਦ ਦੇ ਵੱਲੋਂ ਸੰਘਰਸ਼ ਤਿੱਖਾ ਕੀਤਾ ਜਾਏਗਾ।
ਜਿਹੜੇ ਸਾਡੇ ਇੱਕ ਵਿਸ਼ਵ Hindu ਪਰਿਸ਼ਦ ਦੇ ਜ਼ਿਲ੍ਹਾ ਅਧਿਅਕਸ਼ ਵਿਕਾਸ ਬੱਗਾ ਜੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਉਸ ਸੰਦਰਭ ਦੇ ਵਿੱਚ ਅਸੀਂ ਵਿਸ਼ਵ Hindu ਪਰਿਸ਼ਦ ਵੱਲੋਂ ਤੇ ਭਾਰਤੀ ਜਨਤਾ ਪਾਰਟੀ ਵੱਲੋਂ, ਆਰਐਸਐਸ ਵੱਲੋਂ ਇੱਕ ਰੋਸ ਮੁਜ਼ਾਹਰਾ ਰੱਖਿਆ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਤਕਰੀਬਨ ਪਿਛਲੇ ਦੋ ਢਾਈ ਸਾਲਾਂ ਤੋਂ ਲਗਾਤਾਰ ਹਿੰਦੂ ਲੀਡਰਾਂ ਦੀਆਂ ਰੋਜ਼ਾਨਾ ਗੋਲੀਆਂ ਮਾਰ ਕੇ ਕਤਲ ਕਰ ਦਿੱਤੇ ਜਾਂਦੇ ਆ ਤੇ ਕੋਈ ਵੀ ਜਿਹੜੇ ਗੋਲੀਆਂ ਮਾਰ ਕੇ ਬੰਦੇ ਆਤੰਕਵਾਦੀ ਕਹਿ ਸਕਦੇ ਉਹਨਾਂ ਨੂੰ, ਜਿਹੜੇ ਮਾਰ ਕੇ ਜਾਂਦੇ ਆ, ਉਹ ਕਦੀ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬੇਨਤੀ ਕਰਦਾ, ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਦੇਣੀ ਚਾਹੀਦੀ, ਤਾਂ ਕਿ ਉਹ ਦੁਬਾਰਾ ਇਹੋ ਜਿਹਾ ਕੰਮ ਕਰਨ ਤੋਂ ਪਹਿਲੇ ਸੌ ਵਾਰ ਸੋਚੇ, ਕਿਉਂਕਿ ਇਕੱਲਾ ਵਿਕਾਸ ਬੱਗਾ ਨਹੀਂ ਮਰਿਆ, ਉਹ ਕਿਸੇ ਭੈਣ ਦਾ ਸੁਹਾਗ ਗਿਆ, ਕਿਸੇ ਬੱਚਿਆਂ ਦਾ ਬਾਪ ਗਿਆ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ, ਇਹ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।